ਇਨਸਾਨੀਅਤ ਦੀ ਵੱਡੀ ਮਿਸਾਲ ਉਸ ਵੇਲੇ ਦੇਖਣ ਨੂੰ ਮਿਲੀ ਜਦੋਂ ਗੁਰਦਾਸਪੁਰ ਦੇ ਪਿੰਡ ਤਿੱਬੜ ਦਾ ਇੱਕ ਪਰਿਵਾਰ, ਜੋ ਕਿ ਪਿਛਲੇ 10 ਸਾਲ ਤੋਂ ਖੁੱਲ੍ਹੇ ਆਸਮਾਨ ਹੇਠਾਂ ਰਹਿਣ ਲਈ ਮਜਬੂਰ ਸੀ, ਬਾਰਿਸ਼ ਦੇ ਦਿਨਾਂ ਵਿੱਚ ਲੋਕਾਂ ਦੇ ਘਰਾਂ ਵਿੱਚ ਰਹਿ ਕੇ ਕਰਦੇ ਸਨ ਆਪਣਾ ਗੁਜ਼ਾਰਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਰਾਜੂ ਨੇ ਕਿਹਾ ਕਿ ਪਿਛਲੇ 10 ਸਾਲਾਂ ਤੋਂ ਅਸੀਂ ਖੁੱਲ੍ਹੇ ਆਸਮਾਨ ਹੇਠਾਂ ਰਹਿਣ ਲਈ ਮਜਬੂਰ ਸਾਂ। ਉਹਨਾਂ ਨੇ ਕਿਹਾ ਕਿ ਸਾਡੇ ਘਰ ਦੀਆਂ ਛੱਤਾਂ ਅਚਾਨਕ ਡਿੱਗ ਗਈਆਂ, ਜਿਸ ਤੋਂ ਬਾਅਦ ਮੇਰੇ ਪਿਤਾ ਨੂੰ ਹਾਰਟ ਅਟੈਕ ਹੋ ਗਿਆ ਅਤੇ ਮਾਤਾ ਵੀ ਛੱਤ ਉੱਪਰੋਂ ਡਿੱਗਣ ਕਾਰਨ ਪਰਲੋਕ ਸਿਧਾਰ ਗਈ। ਉਹਨਾਂ ਨੇ ਕਿਹਾ ਕਿ ਮੇਰੀ ਪਤਨੀ ਨੂੰ ਵੀ ਪੈਰਾਲਾਈਜ਼ ਹੋਇਆ ਹੈ। ਪਿਤਾ ਜੀ ਦੀ ਦਿਲ ਦੀ ਦਵਾਈ ਬਹੁਤ ਮਹਿੰਗੀ ਹੈ, ਜੋ ਕਿ ਹਰ ਮਹੀਨੇ ਲਿਆਉਣੀ ਪੈਂਦੀ ਹੈ। ਉਹਨਾਂ ਨੇ ਕਿਹਾ ਕਿ ਮੈਂ ਸਬਜ਼ੀ ਵੇਚਦਾ ਹਾਂ ਅਤੇ ਘਰ ਦਾ ਬਹੁਤ ਮੁਸ਼ਕਲ ਦੇ ਨਾਲ ਗੁਜ਼ਾਰਾ ਕਰਦਾ ਹਾਂ ਔਰ ਅਸੀਂ ਖੁੱਲ੍ਹੇ ਆਸਮਾਨ ਹੇਠਾਂ ਰਹਿਣ ਲਈ ਮਜਬੂਰ ਸਾਂ। ਠੰਡੀਆਂ ਹਵਾਵਾਂ ਨੇ ਸਾਡਾ ਜੀਣਾ ਮੁਸ਼ਕਿਲ ਕਰ ਦਿੱਤਾ ਸੀ। ਇਹ ਹਾਲਾਤਾਂ ਬਾਰੇ ਜਦੋਂ ਪਿੰਡ ਦੇ ਰਹਿਣ ਵਾਲੇ ਹਰਜਿੰਦਰ ਸਿੰਘ ਨੂੰ ਪਤਾ ਲੱਗਾ ਤਾਂ ਉਸਨੇ ਆਪਣੇ ਸਾਥੀਆਂ ਨਾਲ ਗੱਲ ਕਰਕੇ ਇੱਕ ਇਸ ਲੋੜਵੰਦ ਪਰਿਵਾਰ ਨੂੰ ਕਮਰਾ ਬਣਾ ਕੇ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਆਪਣੇ ਪਿੰਡ ਦੇ ਲੋਕਾਂ ਦੇ, ਜਿਨ੍ਹਾਂ ਨੇ, ਮੇਰੇ ਦੋ ਛੋਟੇ ਛੋਟੇ ਬੱਚੇ ਵੀ ਹਨ ਜਿਨ੍ਹਾਂ ਦਾ ਖਰਚਾ ਬਹੁਤ ਜ਼ਿਆਦਾ ਹੈ ਔਰ ਮੇਰੇ ਕੋਲ ਆਪਣੇ ਘਰ ਦੀ ਛੱਤ ਨਹੀਂ ਸੀ। ਅੱਜ ਮੇਰੇ ਪਿੰਡ ਵਾਸੀਆਂ ਨੇ ਔਰ ਨੌਜਵਾਨਾਂ ਨੇ ਮਿਲ ਕੇ ਮੇਰੇ ਘਰ ਦੀ ਛੱਤ ਪਵਾ ਦਿੱਤੀ ਹੈ, ਜਿਸ ਕਰਕੇ ਮੈਂ ਆਪਣੇ ਪਿੰਡ ਵਾਸੀਆਂ ਦਾ ਬੇਹੱਦ ਧੰਨਵਾਦੀ ਹਾਂ।
ਮੇਰਾ ਨਾਮ ਰਾਜੂ ਹੈ ਜੀ, ਤਿੱਬੜ ਪਿੰਡ ਹੈ ਜੀ।
ਜਿਹੜਾ ਅੱਜ ਕਿੰਨੀ ਦੇਰ ਹੋ ਗਿਆ ਤੁਹਾਨੂੰ ਇੱਥੇ ਬਿਨਾਂ ਛੱਤ ਤੋਂ ਰਹਿੰਦੇ?
ਸਾਨੂੰ 10 ਸਾਲ ਹੋ ਗਏ ਜੀ।
ਬਿਨਾਂ ਛੱਤ ਤੋਂ ਰਹਿੰਦੇ?
ਹਾਂਜੀ।
ਕੀ ਮਤਲਬ ਕਿਵੇਂ ਮਕਾਨ ਟੁੱਟ ਗਿਆ ਸੀ ਜਾਂ ਬਣਾਇਆ ਨਹੀਂ, ਕੀ ਹੋਇਆ ਸੀ?
ਸਾਡੇ ਪੁਰਾਣੇ ਮਕਾਨ ਆ ਕੱਚੇ ਜੀ, ਢੱਠ ਗਏ ਸੀ। ਢੱਠਣ ਕਰਕੇ ਫਾਦਰ ਸਾਹਿਬ ਬਿਮਾਰ ਹੋ ਗਏ ਸੀ ਅਤੇ ਅਟੈਕ ਹੋ ਗਿਆ ਸੀ, ਇੱਕ ਫੇਫੜਾ ਵੀ ਖਰਾਬ ਹੋ ਗਿਆ ਸੀ। ਜੋ ਕੁਛ ਸਾਡੇ ਕੋਲ ਹੈਗਾ ਜੀ, ਆਪਾਂ ਇਹਨਾਂ 'ਤੇ ਲਗਾ ਤਾ ਅਤੇ ਘਰ ਬਣਾਇਆ ਨਹੀਂ ਗਿਆ ਜੀ। ਅਤੇ ਸਾਡੇ ਪਿੰਡ ਦੇ ਨੱਤ ਹਵੇਲੀ ਵਾਲੇ ਸਰਦਾਰ ਜੀ ਆ, ਇਹਨਾਂ ਦੇ ਨਾਲ ਹੋਰ ਇਹਨਾਂ ਦੇ ਦੋਸਤ ਹੈਗੇ ਆ, ਉਹਨਾਂ ਨੇ ਮਤਲਬ ਕਿ ਮਦਦ ਨਾਲ ਸਾਨੂੰ ਇੱਕ ਕਮਰਾ ਪਾ ਕੇ ਦਿੱਤਾ ਜੀ ਅਤੇ ਸਾਡੀ ਬਹੁਤ ਮਦਦ ਕੀਤੀ ਆ ਜੀ।
ਜਿਵੇਂ ਤੁਸੀਂ ਦੱਸਿਆ ਮਕਾਨ ਜਿਹੜਾ ਤੁਹਾਡਾ ਡਿੱਗ ਗਿਆ, ਛੱਤ ਡਿੱਗ ਗਈ, ਉਸ ਤੋਂ ਬਾਅਦ ਫਿਰ ਪਿਤਾ ਨੂੰ ਉਸ ਤੋਂ ਬਾਅਦ ਅਟੈਕ ਹੋਇਆ ਸੀ ਜਾਂ ਪਹਿਲਾਂ ਹੀ ਹੋ ਗਿਆ ਸੀ?
ਜਿਸ ਤੋਂ ਮਕਾਨ ਡਿੱਗਿਆ, ਉਸ ਤੋਂ ਬਾਅਦ ਅਟੈਕ ਹੋਇਆ ਸੀ ਸਾਡਾ।
ਤੇ ਇਹਨਾਂ ਦੀ ਵੀ ਮੈਡੀਸਨ ਵਗੈਰਾ?
ਇਹਨਾਂ ਦੀ ਰੋਜ਼ ਦੀ ਜਿੱਦਾਂ ਮੈਡੀਸਨ ਮਹੀਨੇ ਦੀ 7000 ਰੁਪਏ ਦੀ ਇਹਨਾਂ ਦੀ ਮੈਡੀਸਨ ਆਉਂਦੀ ਆ। ਅਟੈਕ ਹੋਏ ਦੇ ਦੋ ਸਟੰਟ ਪਏ ਹੋਏ ਆ, ਹੁਣ 1.5 ਕੁ ਲੱਖ ਦਾ ਇਹਨਾਂ ਟੀਕਾ ਵੀ ਲੱਗਾ ਹੋਇਆ ਕੁਛ। ਅਤੇ ਹੁਣ ਹਾਲਤ ਇਹ ਆ ਵੀ ਦਵਾਈ ਵੀ ਦੇਈਦਾ, ਘਰ ਦੇ ਬੱਚੇ ਆ ਦੋ ਮੇਰੇ, ਪੈਰਾਲਾਈਜ਼ ਹੋਇਆ ਦਾ ਮੇਰੀ ਘਰ ਦੀ ਨੂੰ ਵੀ, ਮੈਂ ਵੀ ਹਾਂ, ਅਤੇ ਇੱਕੋ ਕਮਰਾ ਸੀ ਸਾਡੇ ਕੋਲ ਅਤੇ ਬਹੁਤ ਮੁਸ਼ਕਿਲ ਗੁਜ਼ਾਰਾ ਕਰੀਦਾ ਸੀ।
ਕਮਾਉਣ ਵਾਲੇ ਤੁਸੀਂ ਹੋ ਘਰ ਦੇ?
ਮੈਂ ਕਮਾਉਣ ਵਾਲਾ ਇਕੱਲਾ ਹੀ ਹਾਂ ਜੀ ਅਤੇ ਇਹ ਸਰਦਾਰ ਜੀ ਹੁਣਾਂ ਦੀ ਸਾਡੀ ਬਹੁਤ ਮਦਦ ਕੀਤੀ।
ਹੁਣ ਜਿਵੇਂ ਤੁਸੀਂ ਕੋਈ 200, 400, 500 ਕਮਾਉਂਦੇ ਹੋ, ਫਿਰ ਦਵਾਈਆਂ ਵਿੱਚ ਚਲਾ
ਮਤਲਬ ਕਿ 200, 400, 500 ਜਿਹੜਾ ਰੋਜ਼ ਕਮਾਈ ਦਾ ਵਾ ਅਤੇ ਲਗਭਗ ਦਵਾਈ ਵਿੱਚ ਘਰ ਦੇ ਖਰਚੇ 'ਚ ਹੀ ਚੱਲ ਜਾਂਦਾ ਵਾ। ਬਹੁਤ ਹਾਲਾਤ ਮਾੜੇ ਆ ਜੀ।
ਤੇ ਫਿਰ ਕਿਵੇਂ ਹੁਣ ਗੁਜ਼ਾਰਾ ਚੱਲ ਰਿਹਾ?
ਗੁਜ਼ਾਰਾ ਸਬਜ਼ੀ ਵੇਚੀ ਦੀ ਰੇਹੜੀ 'ਤੇ ਜੀ।
ਸਬਜ਼ੀ ਵੇਚਦੇ?
ਹਾਂਜੀ।
ਤੇ ਹੁਣ ਮਕਾਨ ਜਿਹੜਾ ਬਣਾਇਆ ਹੋਇਆ, ਕਿਹਨਾਂ ਵੱਲੋਂ ਬਣਾਇਆ?
ਇਹ ਸਰਦਾਰ ਜੀ ਨੱਤ ਹਵੇਲੀ ਵਾਲੇ ਆ ਜੀ, ਇਹ ਜਿੰਦੇ ਅੰਕਲ ਹੁਣੀ ਹੈਗੇ, ਇਹਨਾਂ ਦੀ ਮਦਦ ਨਾਲ, ਇਹਨਾਂ ਦੇ ਸਹਿਯੋਗ ਨਾਲ ਇਹਨਾਂ ਨੇ ਹੀ ਬਣਾ ਕੇ ਦਿੱਤਾ ਵਾ ਜੀ।
ਆਂਟੀ, ਕੀ ਨਾਂ ਜੀ?
ਮੇਰਾ ਨਾਮ ਰਚਨਾ ਦੇਵੀ ਹੈ। ਤਿੱਬੜ, ਹਾਂਜੀ, ਜ਼ਿਲ੍ਹਾ ਡਿਸਟ੍ਰਿਕਟ ਗੁਰਦਾਸਪੁਰ, ਹਾਂਜੀ।
ਹਾਂਜੀ, ਦੱਸ ਦਿਓ ਜਰਾ ਇਹਨਾਂ ਦਾ ਮਕਾਨ।
ਹਾਂਜੀ, ਮਕਾਨ ਦੀ ਹਾਲਤ ਵਿਚਾਰਿਆਂ ਦੇ ਪਹਿਲੇ ਇੱਕ ਕੋਠਾ ਡਿੱਗਿਆ ਤੇ ਕੱਚਾ ਸੀ ਤੇ ਇੱਦਾਂ ਹੀ ਮਾੜਾ ਮੋਟਾ ਕੀਤਾ ਤੇ ਨਹੀਂ ਵੀ ਇਹਨਾਂ ਕੋਲ ਬਣਿਆ। ਦੂਜਾ ਢੱਠਾ, ਢੱਠਦਾ ਢੱਠ ਗਿਆ। ਫਿਰ ਇਹਨਾਂ ਦੇ ਪਿਤਾ ਜੀ ਬੜੇ ਬਿਮਾਰ ਹੋ ਗਏ, ਅਟੈਕ ਹੋ ਗਿਆ ਤੇ ਫਿਰ ਵਿਚਾਰੇ ਬੜਾ ਮੁਸ਼ਕਲ ਟਾਈਮ, ਦਵਾਈ ਵਾਸਤੇ ਵੀ ਨਹੀਂ। ਫਿਰ ਉਗਰਾਹੀ ਕਰਕੇ ਇਹਨਾਂ ਦਾ ਥੋੜ੍ਹਾ ਇਲਾਜ ਕਰਾਇਆ ਤੇ ਜਿੰਨੇ ਕੁ ਜੋਗੇ ਹੈਗੇ ਸੀ ਗਲੀ ਗੁਆਂਢ, ਜਿੱਲੇ ਬਾਰਿਸ਼ ਆਉਂਦੀ ਸੀ ਵਿਚਾਰੇ ਕਦੀ ਦੋ ਤਿੰਨ ਘਰ ਹੈਗੇ ਆ, ਕਦੀ ਕਿਸੇ ਦੇ ਘਰ ਪੈ ਜਾਂਦੇ, ਕਦੀ ਕਿਸੇ ਦੇ ਘਰ ਪੈ ਜਾਂਦੇ ਤੇ ਬੰਦੇ ਵਿਚਾਰੇ ਬਾਹਰ ਹੀ ਰਹਿੰਦੇ ਸੀ। ਬੰਦਿਆਂ ਨੂੰ ਨਹੀਂ ਸੀ ਅਸੀਂ ਰੱਖਦੇ, ਕਿਉਂ ਸਾਡੇ ਵੀ ਬੰਦੇ ਆ ਨਾ ਘਰ। ਤੇ ਹਾਲਾਤ ਵੀ ਕਿਹਾ ਨਹੀਂ ਜਾਂਦਾ ਵੀ ਇਹਨਾਂ ਕੋਲ ਰੋਟੀ ਵੀ ਨਹੀਂ ਸੀ। ਹੁਣ ਜਿੱਦਾਂ ਖਾ ਲਈਏ ਵੀ ਪਤਾ ਨਹੀਂ ਰਾਤ ਨੂੰ ਇਹਨਾਂ ਨੂੰ ਰੋਟੀ ਮਿਲਣੀ ਹੈ ਜਾਂ ਨਹੀਂ ਮਿਲਣੀ। ਬਹੁਤ ਮਾੜੇ ਹਾਲਾਤ ਸੀ।
ਜਿਵੇਂ ਸਰਦੀਆਂ ਵੀ ਬਹੁਤ ਜ਼ਿਆਦਾ।
ਹਾਏ ਸਰਦੀ, ਅਸੀਂ ਤੇ ਸੋਚਦੇ ਹੀ ਮਰ ਹੀ ਜਾਣੇ, ਭਾਵੇਂ ਸੁੱਤੇ ਹੀ ਸੌਂ ਜਾਣ, ਜੋ ਇਹਨਾਂ ਦੀ ਪੋਜੀਸ਼ਨ ਸੀ।
ਉਹ ਵੀ ਖੁੱਲ੍ਹੇ ਆਸਮਾਨ ਥੱਲੇ।
ਖੁੱਲ੍ਹੇ ਬਿਲਕੁਲ ਇਸ ਤਰ੍ਹਾਂ। ਅਸੀਂ ਤੇ ਵੇਖੋ ਬਿਲਕੁਲ ਇੱਦਾਂ ਵਾਤਾਵਰਨ, ਇੱਦਾਂ ਹੀ ਠਠੁਆਂ ਪਈ ਦੀ। ਅਸੀਂ ਕਿਹਾ ਬੱਚਿਆਂ ਦੇ ਭਾਵੇਂ ਕੋਈ ਸੱਪ ਲੜ ਜੇ, ਕੋਈ ਚੀਜ਼ ਹੋ ਜੇ, ਪਰ ਇਹ ਦੋ ਬਿਲਕੁਲ ਛੋਟੇ ਛੋਟੇ ਬੱਚੇ, ਨਿੱਕੇ ਨਿੱਕੇ ਬੱਚੇ, ਉਹ ਵੀ ਇੱਦਾਂ ਹੀ ਠੰਡ 'ਚ ਫਿਰਦੇ ਰਹਿੰਦੇ, ਇੱਦਾਂ ਹੀ ਵੱਟੇ ਵੁੱਟੇ ਤੇ।
ਬੱਚੇ ਵੀ ਛੋਟੇ ਇਹਨਾਂ ਦੇ?
ਤੇ ਇਹਨਾਂ ਦੀ ਹਾਲਾਤ ਆ ਜਿਹੜੇ ਵਿਚਾਰਿਆਂ ਦੀ ਬਹੁਤ ਹੀ ਮਾੜੀ ਸੀ। ਤੇ ਚਲੋ ਇਹਨਾਂ ਦਾ ਬਹੁਤ ਮਿਹਰਬਾਨੀ ਸਰਦਾਰ ਹੁਣੀ ਦੀ, ਜਿਨ੍ਹਾਂ ਨੇ ਵੀ ਇਹ ਕਮਰਾ ਬਣਾ ਕੇ ਦਿੱਤਾ। ਉਹ ਦਿਨ ਵੀ ਆਏ ਸੀ ਸਾਰੇ ਗਲੀ ਗੁਆਂਢ, ਉਹ ਦਿਨ ਵੀ ਸਾਰਾ ਇਕੱਠਾ ਹੋਇਆ ਸੀ, ਪਰ ਅਸੀਂ ਕਰ ਕੁਛ ਨਹੀਂ ਸਕਦੇ ਹੁਣ। ਅੱਜ ਕੱਲ੍ਹ ਤੁਹਾਨੂੰ ਪਤਾ ਘਰਾਂ ਦੇ ਗੁਜ਼ਾਰੇ ਇੰਨੇ ਆ, ਪਰ ਇਹਨਾਂ ਦੀ ਅਸੀਂ ਇੰਨਾ ਕੁ ਮਿਹਰਬਾਨੀ ਕਰਨੇ ਆ, ਇੰਨਾ ਕੁ ਇਹਨਾਂ ਦਾ ਵੀ ਜਿੰਨਾ ਕੁ ਇਹਨਾਂ ਨੇ ਸਾਡਾ ਕੀਤਾ ਨਾ ਸਹਿਯੋਗ ਦਿੱਤਾ, ਕਿਸੇ ਨੇ ਵੀ ਨਹੀਂ ਦਿੱਤਾ, ਕਿਸੇ ਨੇ।
ਕਿੰਨੇ ਕੁ ਸਾਲ ਬਾਅਦ ਪਿਆ ਇਹਨਾਂ ਦਾ ਕੰਮ?
ਇਹ 10-12 ਸਾਲ ਹੀ ਹੋ ਚੱਲੇ ਆ। ਹਾਂ, ਇਹਨਾਂ ਦੀ ਇੱਦਾਂ ਹੀ ਰਹਿੰਦਿਆਂ ਨੂੰ। ਇਹਨਾਂ ਦੀ ਸਗੋਂ ਮਾਤਾ ਵੀ ਮਰ ਗਈ। ਉਹ ਇਸ ਤਰ੍ਹਾਂ ਡਿੱਗਣ ਲੱਗੇ, ਮਾੜਾ ਜਿਹਾ ਚੜ੍ਹਨ ਲੱਗੀ ਤੇ ਗਲੀ 'ਚ ਪੈ ਗਈ ਤੇ ਸਿਰ ਖੁੱਲ੍ਹ ਗਿਆ ਤੇ ਉਹ ਇਲਾਜ ਹੀ ਨਹੀਂ ਹੋਇਆ। ਇੱਦਾਂ ਹੀ ਵਿਚਾਰੀ ਇੱਦਾਂ ਹੀ ਪਈ ਰਹੀ, ਕਿਸੇ ਨੇ ਡਾਕਟਰ ਵੀ ਨਹੀਂ ਲਿਆਂਦਾ। ਬਹੁਤੀ ਪੋਜੀਸ਼ਨ ਮਾੜੀ ਸੀ।
ਹੁਣ ਪਿੰਡ ਦੇ ਲੋਕਾਂ ਵੱਲੋਂ ਰਲ ਮਿਲ ਕੇ ਕੀਤਾ?
ਹਾਂ, ਰਲ ਮਿਲ ਕੇ ਨਹੀਂ, ਜ਼ਿਆਦਾ ਇਹਨਾਂ ਨੇ ਸਰਦਾਰ ਹੁਣ ਨੇ ਕੀਤਾ, ਬਾਕੀ ਇਹਨਾਂ ਨੇ ਪਤਾ ਨਹੀਂ ਅੱਗੇ ਸਾਰਿਆਂ ਨੂੰ ਕਿਹਾ ਹੋਣਾ ਤੇ ਕੀਤਾ, ਸਾਨੂੰ ਨਹੀਂ ਅਸੀਂ ਕਹਿ ਸਕਦੇ ਕੁਛ ਵੀ।
ਸਤਿੰਦਰ ਸਿੰਘ ਜੀ, ਨੱਤ ਹਵੇਲੀ ਦੇ ਤੇ ਪੈਲਸ ਬਣਾਇਆ ਤਿੱਬੜ ਦੇ ਵਿੱਚ, ਤੇ ਇਹਨਾਂ ਪਰਿਵਾਰ ਦਾ ਹਾਲਾਤ ਦੇਖਿਆ ਫਿਰ ਮੇਰੇ ਚਾਚਾ ਜੀ ਲੱਗਦੇ ਆ, ਇਹਨਾਂ ਨਾਲ ਮੈਂ ਸਲਾਹ ਕੀਤੀ। ਪਹਿਲਾਂ ਤਾਂ ਇਹਦੇ ਘਰ ਦੀ ਬਿਲਡਿੰਗ ਦੇਖਣ ਆਏ ਜਦੋਂ ਸੁੱਤੇ ਸੀ, ਟੁੱਟਾ ਤਖਤ ਪੋਸ਼ ਸੀ, ਥੱਲੇ ਫੱਟੀਆਂ ਵੀ ਹੈ ਨਹੀਂ ਸੀ ਜਿੱਥੇ ਬਾਪੂ ਜੀ ਸੁੱਤੇ ਸੀ। ਤੇ ਜਦੋਂ ਦੇਖ ਕੇ ਦਿਲ ਦੇ ਜਿਹੜਾ ਕੰਬਾਊ ਜਿਹੀ ਲੱਗੀ ਵੀ ਬਹੁਤ ਹਾਲਾਤ ਮਾੜੇ ਆ, ਤੇ ਫਿਰ ਸਲਾਹ ਕਰਕੇ ਤੇ ਚਲੋ ਜੀ ਅਸੀਂ ਹੌਲੀ ਹੌਲੀ ਕਮਰੇ ਦੀ ਉਸਾਰੀ ਕੀਤੀ ਆ। ਪਰਮਾਤਮਾ ਕਰੇ ਇਹੋ ਜਿਹੇ ਪਰਿਵਾਰਾਂ ਦਾ ਅਸੀਂ ਅਗਾੜੀ ਵੀ ਮਦਦ ਕਰਦੇ ਰਵਾਂਗੇ। ਸਾਡੇ ਨਾਲ NRI ਵੀਰ, ਹੋਰ ਸਹਿਯੋਗੀ ਸੱਜਣ ਸਾਨੂੰ ਸਾਥ ਦਿੰਦੇ ਰਹਿਣਗੇ।
ਸੰਸਥਾ ਦਾ ਆਪਣੀ ਦਾ?
ਗੁਰੂ ਨਾਨਕ ਸੇਵਾ ਕਮੇਟੀ।